ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਸਵੇਰ ਜਲਦੀ ਉੱਠਣ ਵਾਲਿਆਂ ਦੀ ਕਾਮਯਾਬੀ ਦੇ ਰਾਜ਼ ਬਾਰੇ। ਕੀ ਤੁਸੀਂ ਜਾਣਦੇ ਹੋ ਕਿ ਸੰਸਾਰ ਦੇ ਵੱਡੇ ਕਾਮਯਾਬ ਵਿਅਕਤੀ ਜਿਵੇਂ ਕਿ ਐਲਨ ਮਸਕ, ਟਿਮ ਕੁੱਕ ਅਤੇ ਡੁਵੇਨ ਜੌਨਸਨ ਸਭ ਹੀ ਸਵੇਰ ਜਲਦੀ ਉੱਠਦੇ ਹਨ? ਆਓ ਜਾਣਦੇ ਹਾਂ ਕਿ ਇਸ ਆਦਤ ਵਿੱਚ ਅਜਿਹਾ ਕੀ ਖਾਸ ਹੈ ਜੋ ਇਹਨਾਂ ਨੂੰ ਕਾਮਯਾਬ ਬਣਾਉਂਦੀ ਹੈ। ਨੰਬਰ 1, ਜਲਦੀ ਉੱਠਣ ਨਾਲ ਸਾਡੇ ਕੋਲ ਸਮਾਂ ਵਾਧੂ ਹੁੰਦਾ ਹੈ। ਜਦੋਂ ਤੁਸੀਂ ਸਵੇਰ ਜਲਦੀ ਉੱਠਦੇ ਹੋ, ਤਾਂ ਤੁਹਾਡੇ ਕੋਲ ਆਪਣੇ ਦਿਨ ਦੀ ਸ਼ੁਰੂਆਤ ਸ਼ਾਂਤ ਮਾਹੌਲ ਵਿੱਚ ਕਰਨ ਦਾ ਮੌਕਾ ਮਿਲਦਾ ਹੈ। ਕੋਈ ਵੀ ਵਿਅਕਤੀ ਜੋ ਸਵੇਰ 5 ਜਾਂ 6 ਵਜੇ ਉੱਠਦਾ ਹੈ, ਉਹ ਬਾਕੀਆਂ ਨਾਲੋਂ 2 ਤੋਂ 3 ਘੰਟੇ ਪਹਿਲਾਂ ਆਪਣਾ ਕੰਮ ਖਤਮ ਕਰ ਸਕਦਾ ਹੈ। ਨੰਬਰ 2, ਮਨ ਤੇ ਸਰੀਰ ਲਈ ਵਧੀਆ ਆਦਤ। ਸਵੇਰ ਜਲਦੀ ਉੱਠਣ ਵਾਲੇ ਵਿਅਕਤੀ ਆਪਣੇ ਦਿਨ ਦੀ ਸ਼ੁਰੂਆਤ ਯੋਗਾ, ਵਿਆਯਾਮ ਜਾਂ ਧਿਆਨ ਨਾਲ ਕਰਦੇ ਹਨ, ਜੋ ਕਿ ਮਾਨਸਿਕ ਅਤੇ ਸਰੀਰਕ ਤੰਦਰੁਸਤੀ ਲਈ ਬਹੁਤ ਲਾਭਦਾਇਕ ਹੁੰਦੀ ਹੈ। ਇਹ ਨਾ ਸਿਰਫ ਤੁਹਾਡੀ ਤਾਕਤ ਵਧਾਉਂਦੀ ਹੈ, ਬਲਕਿ ਆਤਮ ਨਿਯੰਤਰਣ ਵੀ ਵਧਾਉਂਦੀ ਹੈ। ਸਵੇਰ ਦਾ ਸਮਾਂ ਤੁਹਾਡਾ ਦਿਮਾਗ ਨੂੰ ਵੀ ਤੇਜ਼ ਕਰਦਾ ਹੈ ਅਤੇ ਸੋਚਣ ਸਮਝਣ ਦੀ ਸ਼ਕਤੀ ਪ੍ਰਦਾਨ ਕਰਦਾ ਹੈ। ਨੰਬਰ 3, ਫੈਸਲੇ ਲੈਣ ਦੀ ਸਮਰੱਥਾ ਵੱਧਦੀ ਹੈ। ਜਦੋਂ ਤੁਸੀਂ ਜਲਦੀ ਉੱਠਦੇ ਹੋ, ਤਾਂ ਤੁਹਾਡਾ ਮਨ ਸ਼ਾਂਤ ਅਤੇ ਤਾਜ਼ਗੀ ਭਰਿਆ ਹੁੰਦਾ ਹੈ। ਤੁਸੀਂ ਜਾਣ ਬੂਝ ਕੇ ਵਧੀਆ ਫੈਸਲੇ ਲੈ ਸਕਦੇ ਹੋ, ਜੋ ਕਿ ਤੁਹਾਡੀ ਪੈਦਾਵਾਰਸ਼ੀਲਤਾ, ਪ੍ਰੋਡਕਟਿਵਿਟੀ ਨੂੰ ਵਧਾਉਂਦੇ ਹਨ। ਨੰਬਰ 4, ਸਫਲ ਵਿਅਕਤੀਆਂ ਦੀ ਆਦਤ। ਅਸੀਂ ਸਭ ਜਾਣਦੇ ਹਾਂ ਕਿ ਐਪਲ ਦੇ CEO Tim cook ਸਵੇਰ 4:30 ਵਜੇ ਉੱਠਦੇ ਹਨ। ਉਹਨਾਂ ਦੀ ਪਹਿਲਾ ਕੰਮ ਆਪਣੇ ਸਾਰੇ ਦਿਨ ਦੀ ਰੂਟੀਨ ਬਣਾਉਣਾ ਜਾਂ ਦਿਨ ਦੀ ਯੋਜਨਾ ਬਣਾਉਣੀ ਹੁੰਦੀ ਹੈ। ਇਸੇ ਤਰੀਕੇ ਨਾਲ ਬਹੁਤ ਸਾਰੇ ਸਫਲ ਲੋਕ ਇਸ ਆਦਤ ਨੂੰ ਆਪਣੀ ਜ਼ਿੰਦਗੀ ਵਿੱਚ ਸ਼ਾਮਲ ਕਰਦੇ ਹਨ। ਨੰਬਰ 5, ਤੁਹਾਡੇ ਜੀਵਨ 'ਚ ਇਹ ਆਦਤ ਕਿਵੇਂ ਲਿਆਈ ਜਾ ਸਕਦੀ ਹੈ? ਜੇਕਰ ਤੁਸੀਂ ਵੀ ਸਵੇਰ ਜਲਦੀ ਉੱਠਣਾ ਚਾਹੁੰਦੇ ਹੋ, ਤਾਂ ਸ਼ਾਮ ਨੂੰ ਜਲਦੀ ਸੋਵੋ, 9:30 ਜਾਂ 10 ਵਜੇ। ਸੌਣ ਤੋਂ ਪਹਿਲਾਂ ਮੋਬਾਈਲ ਫੋਨ ਦੂਰ ਰੱਖੋ। ਹੌਲੀ ਹੌਲੀ ਆਪਣੇ ਜਾਗਣ ਦੇ ਸਮੇਂ ਨੂੰ 15 ਤੋਂ 15 ਮਿੰਟ ਘਟਾਓ। ਸਵੇਰ ਉੱਠਣ ਤੇ ਆਪਣੇ ਦਿਨ ਦੀ ਯੋਜਨਾ ਬਣਾਓ। ਅੰਤ, ਮੋਟੀਵੇਸ਼ਨਲ ਸੰਦੇਸ਼। ਜੇਕਰ ਤੁਸੀਂ ਆਪਣੀ ਜ਼ਿੰਦਗੀ 'ਚ ਇੱਕ ਨਵੀਂ ਸ਼ੁਰੂਆਤ ਕਰਨੀ ਚਾਹੁੰਦੇ ਹੋ, ਤਾਂ ਸਵੇਰ ਜਲਦੀ ਉੱਠਣ ਦੀ ਆਦਤ ਵਿਕਸਤ ਕਰੋ। ਇਹ ਤੁਹਾਡੀ ਜ਼ਿੰਦਗੀ ਨੂੰ ਵਧੇਰੇ ਉਤਸ਼ਾਹ, ਤਾਕਤ ਅਤੇ ਕਾਮਯਾਬੀ ਨਾਲ ਭਰ ਦੇਵੇਗੀ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ, ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਹੁਣੋਂ ਹੀ ਇੱਕ ਨਵੀਂ ਸ਼ੁਰੂਆਤ ਕਰੋ।